ਸਬਜ਼ੀ ਮੰਡੀ ਵਿੱਚ ਫੜੀਆਂ ਲਗਾ ਕੇ ਸਬਜ਼ੀ ਵੇਚਣ ਵਾਲੇ ਸਬਜ਼ੀ ਮੰਡੀ ਦੇ ਠੇਕੇਦਾਰ ਅਤੇ ਮੰਡੀ ਬੋਰਡ ਦੇ ਸੈਕਟਰੀ ਦੇ ਖਿਲਾਫ ਪਰਚੀ ਕੱਟਣ ਨੂੰ ਲੈ ਕੇ ਵਿਰੋਧ ਤੇ ਉਤਰ ਆਏ ਹਨ। ਕੁਝ ਸਮਾਂ ਪਹਿਲਾਂ ਸਬਜ਼ੀ ਮੰਡੀ ਦੀ ਕੰਟੀਨ, ਪਾਰਕਿੰਗ ਅਤੇ ਫੜੀਆਂ ਦਾ ਠੇਕਾ ਕਰੀਬ 55 ਲੱਖ ਰੁਪਏ ਵਿੱਚ ਮੰਡੀ ਬੋਰਡ ਵੱਲੋਂ ਜੀਤ ਮਸੀਹ ਨਾਂ ਦੇ ਠੇਕੇਦਾਰ ਨੂੰ ਦਿੱਤਾ ਗਿਆ ਹੈ ਅਤੇ ਉਸ ਤੋਂ ਬਾਅਦ ਠੇਕੇਦਾਰ ਵੱਲੋਂ ਫੜੀ ਵਾਲਿਆਂ ਕੋਲੋਂ ਵੀ ਉਹਨਾਂ ਵੱਲੋਂ ਵਰਤੀ ਜਾ ਰਹੀ ਜਗ੍ਹਾ ਦੀ ਮਿਣਤੀ ਦੇ ਹਿਸਾਬ ਨਾਲ ਰੋਜ਼ਾਨਾ ਵਸੂਲੀ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਦਾ ਫੜੀ ਵਾਲਿਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਪੱਖ ਹੈ ਕਿ ਰੋਜ਼ਾਨਾ 150-200 ਰੁਪਏ ਦਿਹਾੜੀ ਕਮਾਉਣ ਵਾਲੇ ਸਬਜ਼ੀ ਮੰਡੀ ਦੇ ਫੜੀਦਾਰ ਜੇਕਰ 100 ਰੁਪਏ ਫੜੀ ਦੀ ਪਰਚੀ ਕਟਾ ਲੈਣਗੇ ਤਾਂ ਫਿਰ ਟੱਬਰ ਕਿਵੇਂ ਪਾਲਣਗੇ? ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਜਿਹੜਾ ਇਹ ਵਿਵਾਦ ਚੱਲਣ ਡਿਆ ਫੜੀ ਯੂਨੀਅਨ ਵੱਲੋਂ ਤੇ ਆਪਣੇ ਪ੍ਰਧਾਨ ਵੱਲੋਂ, ਜੀਤਨ ਮਸੀਹ ਵੱਲੋਂ। ਵੇਖੋ ਜੀ, ਅਸੀਂ ਗਰੀਬ ਲੋਕ ਆ ਤੇ ਮਹਿੰਗਾਈ ਦਾ ਜ਼ੋਰ ਚੱਲਣ ਡਿਆ ਪੂਰਾ। 100 200 ਹੀ ਕਮਾਉਂਦੇ ਆ ਅਸੀਂ। 100 ਉਹਨਾਂ ਨੂੰ ਦੇ ਦਾਂਗੇ, 50 ਉਹਨਾਂ ਨੂੰ ਦੇ ਦਾਂਗੇ ਤੇ ਸਾਡੇ ਬੱਚੇ ਫਿਰ ਸੜਕਾਂ ਤੇ ਆ ਜਾਣਗੇ। ਸਰਕਾਰ ਆਮ ਪਾਰਟੀ ਦੀ ਹੈ। ਭਗਵੰਤ ਮਾਨ ਕੋ ਮੈਂ ਮੰਗ ਕਰਦਾ ਪ੍ਰਧਾਨ ਜੀ ਵੱਲੋਂ, ਕਪਲਾ ਤੇ ਪੂਰੀ ਫੜੀ ਯੂਨੀਅਨ ਵੱਲੋਂ ਵੀ ਸਾਡੇ ਤੇ ਰਹਿਮਤ ਕੀਤੀ ਜਾਏ ਤੇ ਰਮਨ ਬਹਿਲ ਜੀ ਦੇ ਅੱਗੇ ਹੱਥ ਜੋੜ ਕੇ ਵੀ ਅਸੀਂ ਗਰੀਬ ਲੋਕ ਆ ਤੇ ਸਾਡਾ ਭਲਾ ਕਰੋ।
ਇਹ ਵਾ ਜੀ, ਸਰਕਾਰ ਵੱਲੋਂ ਕਹਿੰਦੇ ਜੀ ਠੇਕਾ ਕਰਤਾ ਗਿਆ, ਜਦ ਕਿ ਠੇਕੇਦਾਰ ਤੇ ਸੈਕਟਰੀ ਫੜੀ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਗੁੰਡਾਗਰਦੀ ਦੇ ਉੱਤਰ ਆਏ ਦੇ ਆ। ਕੱਲ ਸਵੇਰੇ ਖੁਦਾ ਨਾ ਖਾਸਤਾ ਕਿਸੇ ਫੜੀ ਵਾਲੇ ਦੇ ਕਿਸੇ ਦੇ ਵੀ ਸੱਟ ਲੱਗ ਜੇ, ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਜੀਤਾ ਮਸੀਹ ਹੋਏਗਾ, ਜਿਹਨ ਠੇਕੇਦਾਰ ਹੈ। ਉਸ ਤੋਂ ਇਲਾਵਾ ਮੈਂ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੰਗ ਕਰਾਂਗਾ ਵੀ ਜੇ ਕੱਲ ਨੂੰ ਕਿਸੇ ਦਾ ਵੀ ਕੋਈ ਨੁਕਸਾਨ ਹੋਏਗਾ ਤੇ ਉਹਦੇ ਲਈ ਸ਼ਾਸਨ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਏਗਾ। ਗੱਲ ਇਹ ਵਾ ਜੀ, ਮੰਡੀ ਦੇ ਠੇਕੇ ਅੱਗੇ ਵੀ ਹੋਏ ਆ, ਕਿਸੇ ਨੇ ਫੜੀ ਵਾਲਿਆਂ ਨੂੰ ਪੈਸਾ ਨਹੀਂ ਲਾਇਆ। ਐਤਕੀ ਠੇਕਾ ਇਹਨਾਂ ਨੇ ਅੰਦਰ ਖਾਤੇ ਵੜ ਕੇ ਦੇ ਦਿੱਤਾ ਜੀਤੇ ਪ੍ਰਧਾਨ ਨੂੰ। ਉਹ ਆਪਣੀ ਚਲਾ ਰਿਹਾ ਜੀ, ਮੈਂ ਫੜੀ ਵਾਲਿਆਂ ਨੂੰ ਪੈਸੇ ਲਾਣੇ ਸਕੁਏਅਰ ਫੁੱਟਾਂ ਦੇ ਹਿਸਾਬ ਤੇ, ਮੈਂ ਬਾਹਰੋਂ ਬੰਦੇ ਵੀ ਲਿਆਣੇ, ਮੈਂ ਆਊਂ ਵੀ ਕਰਨਾ, ਮੈਂ ਜਾਊਂ ਵੀ ਕਰਨਾ। ਜਦ ਕਿ ਅੱਜ ਤੱਕ ਸਾਨੂੰ ਪੈਸੇ ਲੱਗੇ ਨਹੀਂ, ਅਸੀਂ ਉਹਨਾਂ ਨੂੰ ਪੈਸੇ ਦਈਏ ਕਦੇ? ਅਸੀਂ ਕਹਿੰਦੇ ਆ ਵੀ ਇਹ ਜਿਹੜਾ ਠੇਕਾ ਵਾ ਕੈਂਸਲ ਹੋਣਾ ਚਾਹੀਦਾ, ਫੜੀ ਯੂਨੀਅਨ, ਫੜੀ ਵਾਲਾ ਆਪਣੇ ਸਾਈਕਲ ਸਟੈਂਡ ਤੇ ਰਹਿਣ। ਦੂਜੀ ਗੱਲ, ਸਾਈਕਲ ਸਟੈਂਡ ਦਾ ਠੇਕਾ ਹੁੰਦਾ, ਉੱਥੋਂ ਕਿੰਨੇ ਮੋਟਰਸਾਈਕਲ ਐਰਾ ਵਗੈਰਾ ਚੁਕੋ ਗਏ ਆ। ਕਦੀ ਇਹਨਾਂ ਠੇਕੇਦਾਰਾਂ ਨੇ ਕਿਸੇ ਮੋਟਰਸਾਈਕਲ ਵਾਲਿਆਂ ਨੂੰ ਹਰਜਾਨਾ ਦਿੱਤਾ? ਹੁਣ 40 ਰੁਪਏ ਦੀ ਛੋਟੇ ਹਾਥੀ ਦੀ ਪਰਚੀ ਆ, ਉਹਦਾ 100 ਵੀ ਲੈਣ ਦੇ ਆ, 80 ਵੀ ਲੈਣ ਦੇ ਆ। ਉਸ ਤੋਂ ਬਾਅਦ ਟਰੱਕ ਦੀ ਪਰਚੀ 60 ਰੁਪਏ ਦੀ ਆ, 300-300 ਦੀ ਕੱਟਦੇ ਪਏ ਆ। ਠੇਕੇਦਾਰ ਨੇ ਤੇ ਉੱਥੇ ਆਪਣੀ ਗੁੰਡਾਗਰਦੀ ਕੀਤੀ ਦੀ ਆ, ਲੁੱਟ ਪਾਈ ਦੀ ਆ। ਇਹ ਤੇ ਇੱਕ ਸਾਲ ਦੇ ਵਿੱਚ ਕਰੋੜਾਂਪਤੀ ਹੋ ਜਾਏਗਾ ਤੇ ਇਹਨੂੰ ਨੱਥ ਪਾਣੀ ਚਾਹੀਦੀ ਹੈ। ਜੋ ਜਾਇਜ਼ ਹੈ, ਸਾਰਿਆਂ ਨਾਲੋਂ ਪਹਿਲਾਂ ਤੇ ਆਪਣੇ ਮਾਰਕੀਟ ਕਮੇਟੀ ਨੂੰ ਚਾਹੀਦਾ ਬੋਰਡ ਲਵਾਓ ਵੱਡਾ ਜਿਹਾ, ਉੱਤੇ ਰੇਟ ਲਿਸਟ ਲੱਗਣੀ ਚਾਹੀਦੀ ਹੈ ਵੀ ਕੀ ਰੇਟ ਆ ਗੱਡੀਆਂ ਦਾ। ਇੱਕ ਜਿਹੜੇ ਵਿਚਾਰੇ ਘਰੋਂ ਕੋਈ ਕਿਲੋ ਕਿਲੋ ਸਬਜ਼ੀ ਲੈਣ ਆਉਂਦੇ ਆ, ਉਹਨਾਂ ਕੋਲੋਂ ਵੀ ਇਹ 10-10, 20-20 ਰੁਪਏ ਖੋਹੀ ਜਾਂਦੇ ਆ। 20 ਦੀ ਉਹ ਸਬਜ਼ੀ ਲੈਂਦਾ, 20 ਇਹਨਾਂ ਨੂੰ ਦੇ ਕੇ ਚੱਲ ਜਾਂਦਾ।
ਅਸੀਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਨੇ ਆ ਵੀ ਇਹ ਫੜੀ ਯੂਨੀਅਨ ਦਾ ਫੜੀ ਵਾਲਾ ਜਿਹੜਾ ਠੇਕਾ ਵਾ ਕੈਂਸਲ ਕੀਤਾ ਜਾਏ। ਸਾਈਕਲ ਸਟੈਂਡ ਦਾ ਠੇਕਾ ਚੱਲਦਾ, ਅੱਗੇ ਵੀ ਚੱਲਦਾ, ਹੁਣ ਵੀ ਚੱਲਦਾ ਰਹੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉੱਥੇ ਵੀ ਰੇਟ ਲਿਸਟ ਲੱਗਣੀ ਚਾਹੀਦੀ ਹੈ ਸਾਈਕਲ ਸਟੈਂਡ ਤੇ। ਜੇ ਮੰਡੀ ਬੰਦ ਕਰਾਵਾਂਗੇ, ਅਨਿਸ਼ਚਿਤ ਕਾਲ ਲਈ ਬੰਦ ਕਰਾਵਾਂਗੇ। ਆੜ੍ਹਤੀ ਸਾਡੇ ਨਾਲ ਹੈ, ਆੜ੍ਹਤੀਆਂ ਦਾ ਫੜੀਆਂ ਵਾਲਿਆਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਆੜ੍ਹਤੀ ਸਾਨੂੰ ਸਪੋਰਟ ਦੇਣਗੇ ਪੂਰੀ। ਉਹ ਕਹਿੰਦੇ ਜਿੰਨਾ ਚਿਰ ਤੁਸੀਂ ਕਹੋਗੇ ਓਨਾ ਚਿਰ ਅਸੀਂ ਮੰਡੀਆਂ ਬੰਦ ਰੱਖਾਂਗੇ।
ਇਕੱਠੇ ਹੋਏ ਆ। ਇਹ ਸਾਡੇ ਸਾਰਿਆਂ ਦੀ ਇਹ ਮੰਗ ਹੈ ਵੀ ਜਿਹੜੀ ਪਰਚੀ ਨਾ ਲਾਈ ਜੇ ਤੇ ਗਰੀਬਾਂ ਨਾਲ ਧੱਕਾ ਨਾ ਕੀਤਾ ਜੇ, ਕਿਉਂਕਿ ਹਰ ਬੰਦਾ ਜਿਹੜਾ ਵਾ ਰੋਟੀ ਕਮਾਉਣ ਆਇਆ ਵਾ, ਤੇ ਜੇ ਉਹਦੀ ਪਰਚੀ ਲੱਗ ਜੇਗੀ, ਅੱਗੇ 150 ਦੇ ਮਾਲਕ ਨੇ, ਤੇ ਜੇ 150 ਪਰਚੀ ਲੱਗ ਜੇਗੀ ਤੇ ਜਿਹੜੇ ਠੇਕੇਦਾਰ ਆ ਉਹ ਵੀ ਆਪਣੇ ਗੁੰਡਾਗਰਦੀ ਕਹਿੰਦਾ ਵੀ ਨਹੀਂ, ਮੈਂ ਜ਼ਬਰਦਸਤੀ ਪਰਚੀ ਲਾਣੀ ਹੈ। ਠੀਕ ਹੈ ਜੀ। ਸੈਕਟਰੀ ਕੋਲ ਵੀ ਗਏ ਫੜੀ ਯੂਨੀਅਨ ਵਾਲੇ, ਉਹਨੇ ਹੀ ਬੜਾ ਰਫ ਬੋਲਿਆ, ਪਰ ਇਹ ਕਿ ਉਹ ਸਰਕਾਰ ਦਾ ਮੁਲਾਜ਼ਮ ਹੈ, ਤਨਖਾਹਾਂ ਜਿਹੜੀਆਂ ਵਾ ਉਹ ਅਸੀਂ ਆੜ੍ਹਤ ਦਿੰਦੇ ਤੇ ਉਹਨਾਂ ਤੋਂ ਲੈਂਦਾ ਤਨਖਾਹਾਂ, ਤੇ ਫਿਰ ਸਾਡੇ ਨਾਲ ਧੱਕਾ ਕਰਨ ਦੇ ਆ। ਇਹ ਜਿਹੜਾ ਧੱਕਾ ਇਹ ਬਰਦਾਸ਼ਤ ਨਹੀਂ ਕਰੇਗੀ ਯੂਨੀਅਨ, ਤੇ ਜੇ ਮੰਗਾਂ ਨਾ ਮੰਨੀਆਂ ਤੇ ਅਨਿਸ਼ਚਿਤ ਕਾਲ ਲਈ ਹੜਤਾਲ ਕੀਤੀ ਜੇ। ਇਹ ਮਸਲਾ ਜੀ ਹਰ ਸਾਲ ਚੱਲਦਾ ਵਾ, ਅੱਗੇ ਤੇ ਮਸਲਾ ਹੱਲ ਹੋ ਜਾਂਦਾ ਸੀ, ਪਰ ਐਤਕੀ ਜਿਹੜਾ ਮਸਲਾ ਉਹ ਹੱਲ ਨਹੀਂ ਹੋਣ ਦਿਆ ਦਾ। ਤੇ ਸੈਕਟਰੀ ਨੇ ਸਾਨੂੰ ਜਿਹੜਾ ਫੜੀ ਯੂਨੀਅਨ ਵਾਲੇ ਸਾਰਿਆਂ ਨੂੰ ਮੰਦਾ ਬੋਲਿਆ, ਹੋ ਸਕਦਾ ਉਹਨੂੰ ਕਿਹਦੀ ਸ਼ਹਿ ਵਾ ਜਿਹੜਾ ਮੰਦਾ ਬੋਲਿਆ ਹੈ ਕਿ ਉਹ ਸਰਕਾਰ ਦਾ ਮੁਲਾਜ਼ਮ ਆ, ਉਹ ਇੰਨੀ ਗੱਲ ਨਹੀਂ ਕਹਿ ਸਕਦਾ ਸਾਰੇ ਸਾਡੇ ਬੰਦਿਆਂ ਨੂੰ ਕਿ ਜਾਓ ਤੁਸੀਂ ਭੱਜੋ, ਜੋ ਕਰਨਾ ਕਰ ਲਓ। ਇਹ ਕੋਈ ਵਰਡਿੰਗ ਨਹੀਂ ਹੈਗੀ ਕਹਿਣ ਵਾਲੀ, ਕਿਉਂਕਿ ਉਹ ਸਰਕਾਰ ਦਾ ਮੁਲਾਜ਼ਮ ਹੈ। ਉਹਦਾ ਤਾਂ ਕੰਮ ਇਹੋ ਹੀ ਵੀ ਮੈਂ ਤੁਹਾਡੀ ਇਹਦੀ ਰਿਕੁਐਸਟ ਆ ਸਰਕਾਰ ਨੂੰ ਪਾ ਦਿੰਦਾ, ਪਰ ਉਸ ਰਿਕੁਐਸਟ ਦੀ ਪਾਉਣ ਦੀ ਬਜਾਏ ਉਹਨੇ ਉਲਟਾ ਸਾਰੇ ਭੱਦੇ ਲਫ਼ਜ਼ ਬੋਲੇ ਨੇ, ਜਿਹੜਾ ਕਿ ਉਹ ਵੀ ਸਾਰਿਆਂ ਸਾਹਮਣੇ ਆ ਕੇ ਮਾਫੀ ਮੰਗੇਗਾ, ਨਹੀਂ ਤੇ ਫਿਰ ਮੰਡੀ ਜਿਹੜੀ ਆ ਕੁਝ ਟਾਈਮ ਲਈ ਬੰਦ ਕੀਤੀ ਜਾਏਗੀ।
ਜਿਹੜਾ ਅਜੀਤ ਮਸੀਹ ਹੈ ਤਾਂ ਇਹਦਾ ਸਭ ਤੋਂ ਜ਼ਿਆਦਾ ਸੀਗਾ, 59% ਵਾਧਾ ਸੀਗਾ ਤੇ ਸਾਡੀ ਕੋਈ 29 ਕੁ ਲੱਖ ਦੇ ਕਰੀਬ ਸੀਗੀ ਸਾਡੀ ਰਿਜ਼ਰਵ ਪ੍ਰਾਈਸ, ਤੇ 29% ਵਾਧਾ ਕਰਕੇ ਤੇ 59%, ਸੌਰੀ, 59% ਵਾਧਾ ਕਰਨ ਉਪਰੰਤ ਇਹਦੀ 48 ਕੁ ਲੱਖ ਰੁਪਇਆ ਜਿਹੜੀ ਕੋਸਟ ਬਣ ਗਈ ਤੇ ਪਲੱਸ GST ਜਿਹੜਾ 18% ਉਹ ਪਾ ਕੇ 55 ਕੁ ਲੱਖ ਦੀ ਅਮਾਉਂਟ ਬਣੀ। ਉਸ ਉਪਰੰਤ ਇਹਨੂੰ ਆਪਾਂ ਸਵੀਕਾਰਤਾ ਪੱਤਰ ਇਸ਼ੂ ਕੀਤਾ। ਸਵੀਕਾਰਤਾ ਪੱਤਰ ਇਸ਼ੂ ਕਰਨ ਤੋਂ ਬਾਅਦ ਵਿੱਚ ਇਹ ਬੰਦੇ ਨੇ ਜਿਹੜਾ ਉਹਦੀ ਪਰਫਾਰਮੈਂਸ ਸਿਕਿਉਰਿਟੀ ਉਹ ਜਮ੍ਹਾਂ ਕਰਾ ਦਿੱਤੀ। ਜਦੋਂ ਪਰਫਾਰਮੈਂਸ ਸਿਕਿਉਰਿਟੀ ਜਮ੍ਹਾਂ ਕਰਤੀ, ਉਹਨੂੰ ਵਰਕ ਆਰਡਰ ਦੇ ਦਿੱਤਾ ਕਿ ਤੁਸੀਂ 1 ਮਈ ਤੋਂ ਜਿਹੜਾ ਆਪਣਾ ਕੰਮ ਹੈ ਜਿਹੜਾ ਸ਼ੁਰੂ ਕਰ ਸਕਦੇ ਹੋ ਮੰਡੀ ਜਾ ਕੇ। ਪਰ ਇਨ ਮੀਨ ਟਾਈਮ ਜਿਹੜੇ ਉੱਥੇ ਹੈਗੇ ਆ ਸਾਡੇ ਰਿਟੇਲਰ, ਜਿਹੜੇ ਬੰਦੇ ਉੱਥੇ ਕੰਮ ਕਰ ਰਹੇ ਆ ਮੰਡੀ 'ਚ, ਉਹਨਾਂ ਨੇ ਮਤਲਬ ਕਿ ਇਹਨੂੰ ਇਨਕਾਰ ਕੀਤਾ, ਅਸੀਂ ਜਿਹੜਾ ਪੈਸਾ ਵਗੈਰਾ ਜਿਹੜਾ ਹੈਗਾ ਉਹ ਨਹੀਂ ਦੇਵਾਂਗੇ। ਤੇ ਉਹ ਜਿਹੜੇ ਆਰੋਪ ਲਗਾ ਰਹੇ ਆ ਵੀ ਸੈਕਟਰੀ ਮਾਰਕੀਟ ਕਮੇਟੀ ਜਿਹੜਾ ਹੈਗਾ ਇਹਨਾਂ ਨੇ ਗਲਤ ਤਰੀਕੇ ਨਾਲ ਠੇਕਾ ਦਿੱਤਾ, ਇਦਾਂ ਦਾ ਕੋਈ ਨਹੀਂ ਆ। ਸਾਡੇ ਕੋਲ ਅਸੀਂ ਔਨ the record ਹੈ ਸਭ ਕੁਝ, ਸਾਡੇ ਕੋਲ ਆ ਕੇ ਤੁਸੀਂ ਕਰ ਸਕਦੇ, ਸਾਰਾ ਅਖਬਾਰਾਂ ਦੇ ਵਿੱਚ ਆਇਆ ਪ੍ਰੋਪਰ। ਅਸੀਂ ਬਾਹਰ ਆਪਣੇ ਦਾ ਨੋਟਿਸ ਬੋਰਡ ਤੇ ਲਗਾਇਆ, ਸਾਰਾ ਆਪਣਾ ਟੈਂਡਰ ਫਲੋਟ ਕੀਤਾ ਆ, ਔਨ the merit base ਤੇ ਸਾਰਾ ਜਿਹੜਾ ਇਹ ਟੈਂਡਰ ਹੋਇਆ। ਤੇ ਪਰ ਹੁਣ ਇਹ ਪ੍ਰੋਬਲਮ ਆ ਰਹੀ ਹੈ ਕਿ ਕੁਝ ਜਿਹੜੇ ਜਿਹੜੇ ਆਪਣੇ ਰਿਟੇਲਰ ਆ, ਉਹ ਮਤਲਬ ਕਿ ਦੇਣ ਤੋਂ ਇਨਕਾਰ ਕਰ ਰਹੇ ਆ ਕਿ ਅਸੀਂ ਜਿਹੜੀ ਹੈਗੀ ਹੈ ਜਿਹੜੀ ਜੋ ਸਾਡੇ ਚਾਰਜ ਆ, ਜਿੱਦਾਂ ਮੈਂ ਆਪ ਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਰਿਜ਼ਰਵ ਕੀਮਤ 50 ਲੱਖ ਤੋਂ ਘੱਟ ਹੈ, ਫਾਰ ਐਗਜ਼ਾਮਪਲ ਕਿ ਸਾਡੇ 50 ਲੱਖ ਤੋਂ ਰਿਜ਼ਰਵ ਕੀਮਤ ਘੱਟ ਹੀ 29 ਲੱਖ ਸੀਗੀ, ਉਹਦੇ ਵਿੱਚ ਇਦਾਂ ਜਿਹੜੀ ਸਾਡੀ ਡੀਐਨਆਈਟੀ ਹੈਗੀ ਯੂਜ਼ਰ ਚਾਰਜ, ਕਿ ਜੇ 50 ਸਕੁਅਰ ਫੁੱਟ ਤੱਕ ਬੰਦਾ ਯੂਜ਼ ਕਰ ਰਿਹਾ ਸਾਡਾ ਫੜ, ਉਹਦੇ ਬਦਲੇ ਅਸੀਂ 50 ਰੁਪਏ ਲੈਣੇ ਆ ਪਰ ਡੇ ਦੇ ਹਿਸਾਬ ਨਾਲ। ਫਸਟ ਕਮ ਫਸਟ ਬੇਸਿਸ ਦੇ ਵਿੱਚ ਹੈਗਾ, ਜਿੱਦਾਂ ਰੈਂਟ ਬੇਸਿਸ ਤੇ ਜਿਹੜਾ ਅਸੀਂ ਆਪਣਾ ਫੜ ਦੇਣਾ। ਜਿੱਥੇ ਕਿਤੇ 50 ਸਕੁਅਰ ਫੁੱਟ ਤੋਂ ਜ਼ਿਆਦਾ ਉਹ ਫੜ ਯੂਜ਼ ਕਰਦਾ ਤੇ ਅਸੀਂ 100 ਰੁਪਏ ਪਰ ਡੇ ਦੇ ਹਿਸਾਬ ਨਾਲ ਉਹਨੇ ਚਾਰਜ ਕਰਨੇ ਆ। ਇਸ ਤੋਂ ਇਲਾਵਾ ਇਹਦੇ ਵਿੱਚ ਪਾਰਕਿੰਗ ਦਾ ਵੀ ਹੈਗਾ ਠੇਕਾ। ਪਾਰਕਿੰਗ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਡਿਸਕ੍ਰਾਈਬ ਕੀਤਾ ਹੈ ਕਿ ਜਿਹੜੀਆਂ ਵੱਖਰੀਆਂ ਵੱਖਰੀਆਂ ਵਹੀਕਲਸ ਹੈਗੀਆਂ, ਉਹਨਾਂ ਦਾ ਇਹ ਇਹ ਰੇਟ ਹੈ, ਉਹ ਰੇਟ ਮੁਤਾਬਕ ਇਹਨੇ ਕਲੈਕਸ਼ਨ ਕਰਨੀ ਹੈ। ਉਸ ਤੋਂ ਬਾਅਦ ਵਿੱਚ ਕੰਟੀਨ ਵਗੈਰਾ ਦਾ ਜਿਹੜਾ ਹੈਗਾ, ਉਹ ਤੋਂ ਇਹਨੇ ਪੈਸੇ ਲੈਣੇ ਆ। ਇਹ ਤਿੰਨੇ ਚੀਜ਼ਾਂ ਦਾ ਮਿਲਾ ਕੇ ਯੂਜ਼ਰ ਚਾਰਜ ਦਾ ਜਿਹੜਾ ਹੈਗਾ ਇਹ ਠੇਕਾ ਹੈਗਾ ਤੇ ਔਨ ਮੈਰਿਟ ਹੈ ਤੇ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇਹ ਜਸਟ ਜਿਹੜੀ ਇਹ ਕਹਿ ਰਹੇ ਆ ਕਿ ਵੀ ਗਲਤ ਢੰਗ ਨਾਲ ਦਿੱਤਾ ਗਿਆ ਠੇਕਾ, ਇਦਾਂ ਦੀ ਕੋਈ ਗੱਲ ਨਹੀਂ ਹੈ। ਜੋ ਅਸੀਂ ਰੇਟ ਉੱਥੇ ਦਿੱਤੇ ਆ, ਮਤਲਬ ਕਿ ਟੈਂਡਰ ਦੇ ਵਿੱਚ ਪਾਏ ਆ, ਜੇ ਉਹ ਟੈਂਡਰ ਤੋਂ ਕਿਤੇ ਵੱਧ ਚਾਰਜ ਕਰ ਰਿਹਾ ਤੇ ਕੋਈ ਵੀ ਬੰਦਾ ਸਾਨੂੰ ਕੰਪਲੇਂਟ ਆਊਗੀ ਤੇ ਅਸੀਂ ਇਹਦੇ ਵਿਰੁੱਧ ਵੀ ਐਕਸ਼ਨ ਕਰਾਂਗੇ। ਠੇਕੇਦਾਰ ਨੂੰ ਆਲਰੇਡੀ ਇੰਸਟਰਕਟ ਕੀਤਾ ਕਿ ਤੂੰ ਉੱਥੇ ਡਿਸਪਲੇ ਕਰਨੀ ਹੈ ਤੇ ਲਿਸਟ ਮੈਂ ਆਪ ਨੂੰ ਪ੍ਰੋਵਾਈਡ ਵੀ ਕਰ ਦਿੰਦਾ ਆ ਤੇ ਉਹ ਜਿਹੜੀ ਉੱਥੇ ਲਿਸਟ ਡਿਸਪਲੇ ਵੀ ਉਹਨੂੰ ਕਹਿ ਦਿੰਦੇ ਆ ਦੁਬਾਰਾ ਵੀ ਉਹਨੂੰ ਉੱਥੇ ਡਿਸਪਲੇ ਕਰੇ ਪ੍ਰੋਪਰ। ਤੇ ਜੇ ਕਿਸੇ ਦੀ ਕੋਈ ਕੰਪਲੇਂਟ ਆਂਦੀ ਆ ਵੀ ਉਹ ਵੱਧ ਚਾਰਜ ਕਰ ਰਿਹਾ ਤੇ ਅਸੀਂ ਇਹਦੇ ਵਿਰੁੱਧ ਵੀ ਐਕਸ਼ਨ ਕਰਾਂਗੇ। ਸਾਡਾ ਇਦਾਂ ਦਾ ਕੋਈ ਗੱਲ ਨਹੀਂ ਹੈ ਕਿ ਅਸੀਂ ਅਜੀਤ ਮਸੀਹ ਨੂੰ ਕੋਈ ਇਦਾਂ ਦਿੱਤਾ ਠੇਕਾ। ਜਿਹੜਾ ਠੇਕਾ ਦਿੱਤਾ ਔਨ ਮੈਰਿਟ ਦਿੱਤਾ ਹੋਇਆ। ਜੇ ਕੋਈ ਬੰਦਾ ਔਨ the record ਦੇ ਚੈੱਕ ਕਰਨਾ ਚਾਹੁੰਦਾ ਤੇ ਆਪਾਂ ਉਹਨੂੰ ਦੱਸਣ ਨੂੰ ਤਿਆਰ ਆ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।